ਪਿੰਡ ਦਾ ਬਈ ਸਾਰਾ ਓਰੀਜਨਲ ਹੀ ਹੈਗਾ?
ਹਾਂ ਵੀਰੇ, ਲਗਭਗ ਓਰੀਜਨਲ ਆ, ਮਾੜਾ ਮੋਟਾ ਜਿਵੇਂ ਲਿੰਕਾਂ ਲੁੰਕਾਂ ਹੁੰਦੇ ਆ, ਉਹ ਹੋਵੇ ਠੀਕ ਆ।
ਠੀਕ ਹੈ ਜੀ, ਦੱਸ ਕੇ ਦਊਂਗੇ ਕਹਿ ਲਈਏ।
ਤੇ ਊਂ ਹਾਂ ਹਾਂ ਬਾਕੀ ਓਰੀਜਨਲ। ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ ਟਰੈਕਟਰ ਦੇ, ਦੋ ਹਜ਼ਾਰ ਪੰਦਰਾਂ ਮਾਡਲ ਦੇ ਪੰਦਰਾਂ ਦੇ ਟਾਇਰ ਆ ਜੀ।
ਠੀਕ ਹੈ ਜੀ।
ਤੇਰਾਂ ਦੇ ਟਾਇਰਾਂ 'ਚ ਦੋ ਹਜ਼ਾਰ ਪੰਦਰਾਂ ਮਾਡਲ ਆਇਆ ਹੋਇਆ, ਨਾਲ ਦੇ ਟਾਇਰ ਆ ਟਰੈਕਟਰ ਦੇ ਅੱਸੀ ਤੋਂ ਪਚਾਸੀ ਪੈਸੇ ਟਾਇਰ।
ਤੇ ਜੇ ਏਜੰਸੀ ਚੋਂ ਲੈਣ ਜਾਓਗੇ ਬਈ ਕਿੰਨਾ ਕੁ ਫਾਇਦਾ ਹੋ ਜਾਊਗਾ?
ਫਾਇਦਾ ਕਰ ਦਾਂਗੇ ਵੀਰੇ ਆਪਾਂ ਲੱਖ ਡੂਢ ਲੱਖ ਰੁਪਏ ਦਾ।
ਠੀਕ ਹੈ ਜੀ। ਲਓ ਵੀ ਡੇਢ ਦੋ ਲੱਖ ਰੁਪਏ ਦਾ ਤੁਹਾਡਾ ਸਿੱਧਾ ਹੀ ਸਿੱਧਾ ਫਾਇਦਾ ਹੋ ਜਾਊਗਾ। ਫਰੰਟ ਨਿਗਾਹ ਮਰਵਾ ਦੇ ਬਾਈ ਜੀ। ਲਓ ਵੀ ਜੀ, ਹਜੇ ਮਾਰਕਾ ਵੀ ਰੜਕ ਰਿਹਾ ਹੈਗਾ ਟਾਇਰਾਂ ਤੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਪਹੁੰਚੇ ਆ Baba Tractor Sale Purchase ਤੇ ਹੰਡਿਆਏ, ਤੇ ਬਾਈ ਕਾਕਾ ਆਪਣੇ ਨਾਲ ਆ, ਕਰਦੇ ਆ ਗੱਲਬਾਤ ਕਿੰਨੇ ਕੁ ਟਰੈਕਟਰ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਵੀਡੀਓ ਵਧੀਆ ਲੱਗੀ ਨਾ ਬਾਈ ਜੀ, ਲਾਈਕ ਤੇ ਕਮੈਂਟ ਜਰੂਰ ਕਰ ਦਿਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਕਾਕੇ, ਠੀਕ ਹੋ ਬਾਈ ਜੀ?
ਕੀ ਹਾਲ ਆ ਬਾਈ? ਵਧੀਆ ਵਧੀਆ ਬਾਈ।
ਠੀਕ ਆ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੈ ਬਾਈ ਜੀ ਅੱਜ?
ਸਤਾਰਾਂ ਅਠਾਰਾਂ ਟਰੈਕਟਰ ਅਵੇਲੇਬਲ ਹੈ ਜੀ ਐਟ ਟਾਈਮ ਆਪਣੇ ਕੋਲ।
ਠੀਕ ਆ ਬਾਈ ਜੀ। ਫੋਰ ਬਾਈ ਫੋਰ ਵੀ ਹੈ ਜੀ?
ਫੋਰ ਬਾਈ ਫੋਰ ਵੀ ਹੈ, ਟੂ ਵੀਲ ਵੀ ਹੈ ਵੀਰੇ, ਥ੍ਰੀ ਸਪੀਡ, ਟੂ ਸਪੀਡ ਸਾਰੇ ਟਰੈਕਟਰ ਹੀ ਆਪਣੇ ਕੋਲੇ।
ਠੀਕ ਹੈ ਜੀ।
ਨੱਬੇ ਪਾਵਰ ਤੱਕ ਆਪਣੇ ਕੋਲੇ ਅਵੇਲੇਬਲ ਆ ਟਰੈਕਟਰ ਵੀਰੇ।
ਠੀਕ ਆ ਬਾਈ ਜੀ। ਤੇ
ਪੈਂਤੀ ਕੁ ਪਾਵਰ ਤੋਂ ਲੈ ਕੇ ਤੀਹ ਕੁ ਪਾਵਰ ਤੋਂ ਲੈ ਕੇ ਨੱਬੇ ਤੱਕ ਅਵੇਲੇਬਲ ਆ ਆਪਣੇ ਕੋਲ।
ਠੀਕ ਆ ਬਾਈ ਜੀ। ਤੇ ਜੇ ਵੀ ਗੱਲਬਾਤ ਕਰੀਏ ਨਾ, ਬਾਈਆਂ ਦਾ ਬਹੁਤ ਜ਼ਿਆਦਾ ਪੁਰਾਣਾ ਕੰਮ ਹੈਗਾ, ਤੇ ਇਹ ਸ਼ੋਰੂਮ ਚੋਂ ਕਹਿ ਲਈਏ ਨਾ ਦਸ ਦਸ ਘੰਟੇ ਚੱਲੇ ਹੋਏ ਟਰੈਕਟਰ ਵੀ ਗਏ ਹੋਏ ਨੇ। ਸਹੀ ਗੱਲ ਹੈ ਨਾ ਬਾਈ?
ਜ਼ੀਰੋ ਮੀਟਰ ਟਰੈਕਟਰ ਵੀ ਗਏ ਹੋਏ ਆ ਵੀਰੇ।
ਜ਼ੀਰੋ ਮੀਟਰ ਵੀ ਗਿਆ ਹੋਇਆ।
ਹਾਂਜੀ, ਜ਼ੀਰੋ ਮੀਟਰ ਵੀ ਆਪਾਂ ਲਏ ਹੋਏ ਆ।
ਠੀਕ ਹੈ। ਲਓ ਵੀ ਇਹ ਸ਼ੋਰੂਮ ਚੋਂ ਜ਼ੀਰੋ ਮੀਟਰ ਟਰੈਕਟਰ ਵੀ ਗਿਆ ਹੋਇਆ, ਜਿਹੜੇ ਕੰਪਨੀ ਚ ਆਉਂਦੇ ਨੇਗੇ, ਠੀਕ ਆ, ਕੰਪਨੀ ਚੋਂ ਆ ਕੇ ਘਰੇ, ਘਰ ਤੋਂ ਬਾਅਦ ਇਹਨਾਂ ਕੋਲੇ ਆ ਜਾਂਦੇ ਨੇ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਜੀ?
ਮੇਨ ਲੋਕੇਸ਼ਨ ਆਪਣਾ ਪਿੰਡ ਹੰਡਿਆਇਆ ਵੀਰੇ, ਸਟੈਂਡਰਡ ਚੌਂਕ ਤੋਂ ਡੂਢ ਕੁ ਕਿਲੋਮੀਟਰ ਆ ਤੇ ਇੱਧਰ ਹੈਗਾ ਆਪਣੇ ਰੇਲਵੇ ਸਟੇਸ਼ਨ ਤੋਂ ਅੱਧਾ ਕਿਲੋਮੀਟਰ ਦੂਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਧਰ ਮੇਨ ਹਾਈਵੇ ਰਹਿ ਜਾਂਦਾ ਬਠਿੰਡਾ ਪਟਿਆਲਾ ਹਾਈਵੇ, ਉਹ ਤੋਂ ਇੱਕ ਕਿਲੋਮੀਟਰ ਦੇ ਨੇੜੇ।
ਠੀਕ ਹੈ ਜੀ। ਠੀਕ ਹੈ ਜੀ। ਸਟੈਂਡਰਡ ਕੰਬਾਈਨ, ਬਲਕਾਰ ਕੰਬਾਈਨ, ਪਨੇਸਰ ਕੰਬਾਈਨ।
ਹਾਂ, ਇੱਥੇ ਪਨੇਸਰ ਕਮੈਨ ਬਣਦੀ ਹੈ ਜੀ ਤੇ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਆਪਣਾ ਪਿੰਡ ਹੰਡਿਆਇਆ ਜੀ,
ਠੀਕ ਹੈ। ਠੀਕ ਹੈ ਜੀ। ਤੇ ਨੇੜੇ ਆਊਟਲੈਟ ਵੀ ਹੈਗਾ।
ਨੇੜੇ ਆਊਟਲੈਟ ਵੀ ਜੀ ਆਪਣਾ।
ਠੀਕ ਹੈ ਜੀ। ਸਭ ਤੋਂ ਮਸ਼ਹੂਰ ਬਾਈ ਜੀ ਹੰਡਾਏ ਦਾ ਆਊਟਲੈਟ ਵੀ ਹੈਗਾ। ਠੀਕ ਹੈ ਬਾਈ ਜੀ। ਤੇ ਹੁਣ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਹੈਗੇ। ਚਲੋ ਵੀ ਸਵਰਾਜ ਅੱਠ ਸੌ ਪਚਵੰਜਾ ਤੋਂ ਵੀਡੀਓ ਸਟਾਰਟ ਕਰ ਦਿਆਂਗੇ। ਫੋਰ ਸਟਾਰ ਆ, ਰਿਵਰਸ ਪੀਟੀਓ ਗਾ, ਕੰਡੀਸ਼ਨ ਦਾ ਪੂਰਾ ਫੁੱਲ ਸੋਹਣਾ ਗਾ। ਤੇ ਮਾਡਲ ਹੈਗਾ ਬਾਈ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ ਬੱਬੂ, ਤੇ ਨਾਲ ਦੇ ਟਾਇਰ ਆ ਟਰੈਕਟਰ ਦੇ ਦੋ ਹਜ਼ਾਰ।
ਠੀਕ ਹੈ ਜੀ। ਠੀਕ ਹੈ ਜੀ। ਲੋ ਵੀ ਨਾਲ ਦੇ ਟਾਇਰ ਆ ਗਏ ਤੇ ਕੰਡੀਸ਼ਨ ਮਗਰਾਟਾ ਦੀ ਨਿਗਾਹ ਮਰਵਾ ਦੇ ਬਈ ਜਸਪ੍ਰੀਤ, ਵਿੱਚੋਂ ਦਿਖਾ ਦੇ ਬਈ। ਤੇ ਉੱਪਰ ਉਹਦਾ ਸੋਹਣੇ ਹੋਣੇ ਹੋਣੇ ਨੇਗੇ, ਵਿੱਚੋਂ ਵੀ ਦੇਖ ਸਕਦੇ ਹੋ ਵੀ ਫੁੱਲ ਸੋਹਣੇ ਨੇਗੇ। ਤੇ ਟਾਇਰ ਬਈ ਕਾਕੇ ਕਿੰਨੇ ਕੁ ਪੈਸੇ ਪਏ ਨੇ ਤੇ?
ਟਾਇਰ ਇਹਦੇ ਵੀਰੇ ਸੱਤਰ ਪਝੱਤਰ ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਪਏ ਹੈਗੇ।
ਠੀਕ ਆ ਬਾਈ ਜੀ। ਤੇ ਬਾਕੀ ਤੁਸੀਂ ਲਿੰਕਾਂ ਲੁੰਕਾਂ ਦੇਖ ਸਕਦੇ ਹੋ। ਰੰਗ ਪੇਂਟ ਦਾ ਬਈ ਸਾਰਾ ਓਰੀਜਨਲ ਹੀ ਹੈਗਾ?
ਹਾਂ ਵੀਰੇ, ਲਗਭਗ ਓਰੀਜਨਲ ਆ, ਮਾੜਾ ਮੋਟਾ ਜਿਵੇਂ ਲਿੰਕਾਂ ਲੁੰਕਾਂ ਹੁੰਦੇ ਆ, ਉਹ ਹੋਵੇ ਠੀਕ ਆ।
ਠੀਕ ਹੈ ਜੀ। ਦੱਸ ਕੇ ਦਊਂਗੇ ਕਹਿ ਲਈਏ।
ਤੇ ਊਂ ਹਾਂ ਹਾਂ ਬਾਕੀ ਓਰੀਜਨਲ ਟਰੈਕਟਰ ਸਾਰੇ ਜੀ।
ਠੀਕ ਆ ਬਾਈ ਜੀ। ਲਓ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ।
ਡਬਲ ਡਿਸਟ੍ਰੀਬਿਊਟਰ ਆ ਵੀਰੇ, ਸਾਰੇ ਫੰਕਸ਼ਨ ਆ ਗਏ ਜਿੰਨੇ ਇਹਨਾਂ ਚ ਆਏ ਹੈਗੇ ਅਠਾਰਾਂ ਮਾਡਲ ਚ।
ਤੇ ਠੀਕ ਹੈ ਜੀ। ਠੀਕ ਹੈ ਜੀ। ਤੇ ਚੌਦਾਂ ਦੇ ਟਾਇਰਾਂ ਚ ਆਣਾ ਬਾਈ ਜੀ।
ਪੰਜਾਬ, ਹਾਂਜੀ, ਚੌਦਾਂ ਦੇ ਟਾਇਰਾਂ ਚ, ਪੰਜਾਬ ਨੰਬਰ ਆ ਵੀਰੇ।
ਤੇ ਠੀਕ ਹੈ ਜੀ। ਲਓ ਵੀ ਪੰਜਾਬ ਨੰਬਰ ਆ ਪੀ ਬੀ ਜ਼ੀਰੋ ਚਾਰ, ਤੇ ਇਹ ਮਾਡਲ ਹੈਗਾ ਬਾਈ ਜੀ ਅਠਾਰਾਂ ਦੇ ਸਟਾਰਟਿੰਗ ਮਾਡਲ ਆ ਨਾ ਬਾਈ ਜੀ?
ਹਾਂਜੀ ਹਾਂਜੀ
ਠੀਕ ਹੈ ਜੀ। ਕਿਉਂਕਿ ਬਾਈ ਜੀ ਜਿਹੜਾ ਇਹ ਤੋਂ ਬਾਅਦ ਵਾਲਾ ਮਾਡਲ ਉਹਦੇ ਵਿੱਚ ਦੇਗੀ ਚੁੱਲ੍ਹਾ ਆਉਣ ਲੱਗ ਗਿਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਘੰਟੇ ਚੱਲਿਆ ਹੋਇਆ ਬਾਈ ਜੀ?
ਇਹ ਘੰਟੇ ਚੱਲਿਆ ਹੋਊ ਵੀਰੇ ਪੰਦਰਾਂ ਸੋਲਾਂ ਸੌ ਐਵੇਂ ਚੱਲਿਆ ਹੋਊ।
ਠੀਕ ਹੈ ਜੀ। ਠੀਕ ਹੈ। ਲਓ ਵੀ ਪੰਦਰਾਂ ਸੋਲਾਂ ਸੌ ਘੰਟੇ ਤਕਰੀਬਨ ਕੱਟ ਚੱਲਿਆ, ਤੇ ਡਿਮਾਂਡ ਹੈਗੀ ਬਾਈ ਜੀ ਦੀ?
ਪੰਜ ਲੱਖ ਤੇ ਅਠਾਹਠ ਹਜ਼ਾਰ ਰੁਪਏ ਡਿਮਾਂਡ ਆ ਵੀਰੇ ਦੀ।
ਠੀਕ ਹੈ ਜੀ। ਲਓ ਵੀ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵੀ ਹੋ ਜਾਊਗਾ। ਸਹੀ ਗੱਲ ਹੈ ਵੀ?
ਹਾਂਜੀ ਹਾਂਜੀ, ਸਹੀ ਹੈ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ।
ਤੇ ਲਓ ਬਾਈ ਜੀ, ਲੰਬੀ ਹਾਂਡੀ ਵਾਲਾ ਆ ਗਿਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ ਟਰੈਕਟਰ ਦੇ, ਦੋ ਹਜ਼ਾਰ ਪੰਦਰਾਂ ਮਾਡਲ ਦੇ ਪੰਦਰਾਂ ਦੇ ਟਾਇਰ ਆ ਜੀ।
ਠੀਕ ਹੈ ਜੀ।
ਤੇਰਾਂ ਦੇ ਟਾਇਰਾਂ 'ਚ ਦੋ ਹਜ਼ਾਰ ਪੰਦਰਾਂ ਮਾਡਲ ਆਇਆ ਹੋਇਆ, ਨਾਲ ਦੇ ਟਾਇਰ ਆ ਟਰੈਕਟਰ ਦੇ ਅੱਸੀ ਤੋਂ ਪਚਾਸੀ ਪੈਸੇ ਟਾਇਰਾਂ 'ਚ ਆ ਜੀ।
ਠੀਕ ਹੈ ਜੀ। ਮੈਂ ਕਹ ਲਈਏ ਨਾ, ਇਹ ਤਾਂ ਜ਼ਿਆਦਾਤਰ ਆਪਾਂ ਕਹਿ ਲਈਏ ਟਰਾਲੀ ਤੇ ਵੱਧ ਚੱਲਦਾ ਹੁੰਦਾ ਨਾ ਬਾਈ ਜੀ।
ਲੋਕਲ ਜ਼ਿਮੀਂਦਾਰ ਦੇ ਘਰੇ ਚੱਲਿਆ ਹੋਇਆ ਟਰੈਕਟਰ ਆ ਵੀਰੇ, ਕੱਖ ਪੱਠੇ ਖਾਤਰ।
ਪਰ ਠੀਕ ਆ ਬਾਈ ਜੀ, ਬਹੁਤ ਜ਼ਿਆਦਾ ਘੱਟ ਚੱਲਿਆ ਹੋਇਆ ਟਰੈਕਟਰ ਕਹਿ ਲਈਏ ਇਹਨੂੰ ਨਾਲ ਦੇ ਟਾਇਰਾਂ 'ਚ।
ਹਾਂਜੀ, ਇਹ ਇੱਕ ਹੋਰ ਗੱਲ, ਆਪਣੇ ਬਰਨਾਲੇ ਦਾ ਨੰਬਰ ਹੀ ਹੈ, ਲੋਕਲ ਟਰੈਕਟਰ ਆਪਣਾ ਜੀ।
ਠੀਕ ਹੈ। ਲਓ ਵੀ ਪੰਜਾਬ ਨੰਬਰ ਆ ਪੀ ਬੀ ਉੱਨੀ।
ਪੀ ਬੀ ਉੱਨੀ ਨੰਬਰ, ਹਾਂਜੀ।
ਠੀਕ ਹੈ ਜੀ। ਤੇ ਫਰੰਟ ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ।
ਹੈਵੀ ਬੈਂਪਰ ਲੱਗਿਆ ਜੀ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ।
ਠੀਕ ਆ ਜੀ। ਤੇ ਪੰਦਰਾਂ ਮਾਡਲ ਹੈਗਾ ਤੇ ਡਿਮਾਂਡ ਬਾਈ ਜੀ?
ਤਿੰਨ ਲੱਖ ਤੇ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ। ਲਓ ਵੀ ਤਿੰਨ।
ਟਰੈਕਟਰ ਦਾ ਕਾਰਾ ਸੁਰੀ ਆ ਬਾਈ ਇਹ ਤਾਂ ਇੱਕ ਤਰ੍ਹਾਂ ਦੀ ਬਸ।
ਠੀਕ ਆ, ਐ ਕਲੱਚ ਤੇ ਵੀ ਐ ਉੱਠਦਾ ਨਾ।
ਬਹੁਤ ਤੇਜ਼ ਆ ਬਾਈ ਟਰੈਕਟਰ,
ਠੀਕ ਆ ਬਈ, ਮੈਂ ਵੀ ਚਲਾ ਕੇ ਦੇਖਿਆ ਸੀਗਾ, ਐ ਉੱਠਦਾਗਾ ਗੋਲੀ ਵਾਂਗੂ। ਤੇ ਅੱਗੇ ਹੈਗਾ ਬਾਈ ਜੀ ਬਵੰਜਾ ਦਸ Johndeere, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਫੁੱਲ ਨਵਾਂ ਟਰੈਕਟਰ ਹੈਗਾ। ਜੇ ਤੁਸੀਂ ਬਾਈ ਏਜੰਸੀ 'ਚ ਲੈਣ,
ਪੂਰੀ ਨਵਾਂ ਟਰੈਕਟਰ ਆ ਵੀਰੇ, ਦੋ ਸੌ ਪੈਂਹਠ ਘੰਟੇ ਚੱਲਿਆ ਸਾਰੀ ਟਰੈਕਟਰ ਹਜੀ।
ਠੀਕ ਹੈ, ਜੇ ਏਜੰਸੀ 'ਚੋਂ ਲੈਣ ਜਾਓਗੇ ਬਾਈ ਕਿੰਨਾ ਕੁ ਫਾਇਦਾ ਹੋ ਜਾਊਗਾ?
ਫਾਇਦਾ ਕਰ ਦਾਂਗੇ ਵੀਰੇ ਆਪਾਂ ਲੱਖ ਡੂਢ ਲੱਖ ਰੁਪਏ ਦਾ।
ਠੀਕ ਹੈ ਜੀ। ਲਓ ਵੀ ਡੇਢ ਦੋ ਲੱਖ ਰੁਪਏ ਦਾ ਤੁਹਾਡਾ ਸਿੱਧਾ ਹੀ ਸਿੱਧਾ ਫਾਇਦਾ ਹੋ ਜਾਊਗਾ। ਫਰੰਟ ਨਿਗਾਹ ਮਰਵਾ ਦੇ ਬਾਈ ਜੀ। ਲਓ ਵੀ ਜੀ, ਹਜੇ ਮਾਰਕਾ ਵੀ ਰੜਕ ਰਿਹਾ ਹੈਗਾ ਟਾਇਰਾਂ ਤੇ। ਤੇ ਬਾਕੀ ਚੈੱਕ ਕਰ ਲਓ ਬਾਈ ਜੀ, ਨਾਲ ਦੀ ਟਾਇਰ ਨੇ ਤੇ ਕਹਿ ਲਈਏ ਦੋ ਸੌ ਘੰਟਾ ਤਕਰੀਬਨ ਚੱਲਿਆ ਹੋਇਆ ਨਾ ਬਾਈ ਜੀ।
ਹਾਂਜੀ ਹਾਂਜੀ, ਇਹ ਵੀਰੇ reverse P T O tractor, reverse P T O tractor ਛੇਤੀ ਮਿਲਦਾ ਨਹੀਂ ਗਾ, ਤੇ ਡਬਲ ਪੀਟੀਓ ਹੁੰਦਾ ਇੱਕ ਰਿਵਰਸ ਹੁੰਦਾ।
ਕਹਿ ਠੀਕ ਹੈ ਜੀ। ਡਬਲ ਪੀਟੀਓ ਮਿਲ ਜਾਂਦੇ ਨੇ ਕਹਿਣਾ।
ਹਾਂ, ਡਬਲ ਪੀਟੀਓ ਵੀ ਹੈਗਾ ਆਪਣੇ ਕੋਲ ਵੇਲੇ, ਉਹ ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ, ਠੀਕ ਆ ਬਾਈ ਜੀ। ਤੇ ਬਾਕੀ ਪੀਟੀਓ ਪੀਟੀਓ ਮੈਨੂੰ ਲੱਗਦਾ ਬਾਈ ਕਦੇ ਯੂਜ਼ ਵੀ ਨਹੀਂ ਕਰਕੇ ਦੇਖੀ ਹੋਈ ਹੈ ਨਾ ਬਾਈ।
ਸਾਰਾ ਓਰੀਜਨਲ ਹੀ ਹੈ ਟਰੈਕਟਰ ਵੀਰੇ, ਦੋ ਹਜ਼ਾਰ ਤੇਈ ਮਾਡਲ ਆ। ਨਹੀਂ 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 ਬਈ, ਦੋ ਸੌ ਪੈਂਹਠ ਘੰਟੇ ਚ ਤਾਂ ਰਾਹਾਂ 'ਚ ਹੀ ਚੱਲਦਾ, ਮੱਥੇ ਮੁੱਥੇ ਟੇਕਦਾ ਅਗਲਾ।
ਠੀਕ, ਰਾਹ ਰਾਹਾਂ ਤੇ ਚੱਲਦਾ, ਹਜੇ ਰਮਾ ਰੂਮਾ ਵੀ ਨਹੀਂ ਹੋਇਆ ਨਾ ਕਹਿ ਲਈਏ।
ਹਾਂਜੀ ਹਾਂਜੀ,
ਠੀਕ ਆ ਬਾਈ, ਚਿੱਟਾ ਚੁੱਟਾ ਤੁਸੀਂ ਦੇਖ ਸਕਦੇ ਹੋਗੇ, ਸਾਰੀਆਂ ਅਜੇ ਤੱਕ ਪੂਰੀਆਂ ਫੁੱਲ ਸਾਫ ਪਈਆਂ ਨੇ।
ਆਹ ਜੇ ਮਾਰ ਕੇ ਮੁੜ ਕੇ ਟਰੈਕਟਰ ਦੇ ਸਾਰੇ ਸਟਿੱਕਰ ਨਾਲ ਦੀ ਅਵੇਲੇਬਲ ਆ।
ਠੀਕ ਆ ਜੀ। ਬਾਕੀ ਪੈਰਦਾਨ ਵੀ ਤੁਸੀਂ ਦੇਖ ਸਕਦੇ ਹੋਗੇ।
ਆਹ ਸੀਟ ਦੇ ਰੈਪ ਰੂਪ ਦੇਖ ਲਓ ਤੁਸੀਂ, ਆਹ ਆਹ ਦੇਖੋ ਡੰਡਿਆਂ ਦੇ ਰੈਪ ਸਾਰੇ ਏਜੰਸੀ ਦੇ ਹੈਗੇ, ਐ ਨਹੀਂ ਕਿ ਵੀ ਆਪਾਂ ਲਪੇਟੇ ਹੋਏ ਆ।
ਠੀਕ ਆ ਜੀ। ਠੀਕ ਠੀਕ ਆ ਬਾਈ ਜੀ। ਠੀਕ ਹੈ ਜੀ। ਫੋਰ ਸਪੀਡ ਆ ਗਿਆ ਨਾ ਬਾਈ ਜੀ ਇਹ?
ਹਾਂ, ਗੇਅਰ ਪ੍ਰੋ ਆ ਵੀਰੇ।
ਠੀਕ ਹੈ ਜੀ, ਗੇਅਰ ਪ੍ਰੋ ਬਾਈ ਜੀ, four speed, power steering, top model. ਤੇ ਡਿਮਾਂਡ ਹੈ ਜੀ ਬਾਈ ਜੀ ਇਹਦੀ?
ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਵੀਰੇ ਇਹਦੀ, ਸਾਰਾ ਓਰੀਜਨਲ ਹੈਗਾ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਗਈ। ਬਾਕੀ ਤੁਸੀਂ ਦੇਖ ਸਕਦੇ ਬਾਈ, ਜਿਹੜੀਆਂ ਚਿੱਟਾਂ ਜਿਹੜੀਆਂ ਆਪਾਂ ਏਜੰਸੀ ਚੋਂ ਲੱਗ ਕੇ ਆਉਂਦੀਆਂ ਨੇਗੀਆਂ, ਉਵੇਂ ਅਜੇ ਤੱਕ ਨਾਲ ਦੀਆਂ ਪਈਆਂ ਨੇਗੀਆਂ।
ਹਾਂਜੀ ਹਾਂਜੀ,
ਤੇ ਅਗਲਾ ਹੈਗਾ ਬਾਈ ਜੀ ਮੈਸੀ ਦੋ ਸੌ ਇਕਤਾਲੀ।
ਮੈਸੀ
ਤੇ ਹੁਣ ਦਿਖਾਵਾਂਗੇ ਬਾਈ ਤੁਹਾਨੂੰ ਤਿੰਨੇ ਫੋਰ ਬਾਈ ਫੋਰ। ਤੇ ਇਹ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਵੀਰੇ ਬੱਬੂ, ਤੇ ਤੇ ਪੀ ਬੀ ਉੱਨੀ ਨੰਬਰ ਆ,
ਠੀਕ ਹੈ ਜੀ। ਚਲੋ ਬਾਈ, ਦੋ ਹਜ਼ਾਰ ਉੱਨੀ ਮਾਡਲ ਹੈਗਾ, ਕੰਡੀਸ਼ਨ ਪੀ ਵੀ ਉੱਨੀ ਬਰਨਾਲੇ ਦਾ ਨੰਬਰ ਹੈਗਾ। ਕਦੇ ਇਹ ਵੀ ਖੇਤੀ ਖੇਤੀ ਤੇ ਚੱਲਿਆ ਹੋਣਾ।
ਆਪਣੇ ਹੰਡਿਆਏ ਪਿੰਡ ਦੇ ਹੀ ਨਿਕਲਿਆ ਹੋਇਆ ਵੀਰੇ ਟਰੈਕਟਰ ਇਹ।
ਠੀਕ ਹੈ, ਇਹ ਤਾਂ ਮੈਂ ਕਹਿਣੀ ਹੈ ਨਾ ਤੁਹਾਡੇ ਰਿਸ਼ਤੇਦਾਰਾਂ ਵਗੈਰਾ ਦੀ ਲੱਗਦਾ ਨਾ ਮੈਨੂੰ।
ਹਾਂ, ਆਪਣੇ ਗੁਆਂਢ ਜੀ ਨਿਕਲਿਆ ਹੋਇਆ ਹੈਗਾ ਆਪਣੇ ਪਿੰਡ ਹੀ।
ਠੀਕ ਆ ਜੀ। ਚਲੋ ਬਾਈ ਜੀ, ਇਹ ਗਵਾਂਢ ਚ ਹੀ ਨਿਕਲਿਆ ਟਰੈਕਟਰ ਹੈਗਾ। ਬਾਕੀ ਵੀ ਆਹ ਦਿਖਾ ਦੇ ਜਸਪ੍ਰੀਤ, ਦੇਖ ਸਕਦੇ ਹੋ ਵੀ ਚਿੱਟਾ ਚੁੱਟਾ ਹਜੇ ਤੱਕ ਇਹਦੇ ਵੀ ਨਾਲ ਦੀ ਪਈਆਂ ਨੇ।
ਸਾਰੇ ਟਾਇਰ ਨਾਲ ਦੇ ਵੀਰੇ ਟਰੈਕਟਰ ਦੇ ਦੇ ਦੋ ਹਜ਼ਾਰ ਉੱਨੀ ਮਾਡਲ ਦੇ, ਫੋਰ ਵੀਲ ਹੈਗਾ ਤੇ ਹਾਈ ਲਿਫਟ ਪਲਾਂਟਰੀ ਪਲੱਸ ਇਹ ਫੰਕਸ਼ਨ ਹੈ ਇਹ 'ਚ, ਜਿਵੇਂ ਪਲਾਂਟਰ ਪਲੂੰਟਰ ਲਈ।
ਠੀਕ ਆ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਕਹਿੰਦੇ ਕਹਿੰਦੇ ਬਰੋਲਾ ਬਣਾ ਦਿੰਦਾ ਨਾ ਬਾਈ ਜੀ।
ਹਾਂ ਹਾਂ, ਪਲਾਂਟਰ ਜਿਵੇਂ ਆਲੂ ਵਾਲਾ ਸਪੈਸ਼ਲ ਟਰੈਕਟਰ ਵੱਜਦਾ ਇਹ, ਤੇਲ ਦਾ ਖਰਚਾ ਟਰੈਕਟਰ ਦਾ ਬਹੁਤ ਘੱਟ ਹੈਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦੀ ਡਿਮਾਂਡ ਕੀ ਹੈ ਬਾਈ ਜੀ?
ਇਹਦੀ ਡਿਮਾਂਡ ਵੀਰੇ ਛੇ ਲੱਖ ਤੇ ਤੀਹ ਹਜ਼ਾਰ ਰੁਪਏ, ਫੋਰ ਵੀਲ ਟਰੈਕਟਰ ਹੈਗਾ।
ਠੀਕ ਹੈ ਜੀ। ਠੀਕ ਹੈ, ਮੌਕੇ ਤੇ ਹਰੇਕ ਟਰੈਕਟਰ ਚ ਮਾਨਤਾਨ ਹੋ ਜੀ ਬਾਈ।
ਮਾਨ ਤਾਨ ਕਰ ਦਾਂਗੇ ਵੀਰੇ,
ਠੀਕ ਹੈ। ਲੈ ਵੀ ਹਰੇਕ ਚ ਮਾਨਤਾਨ ਵੀ ਜੀ, ਟਰੈਕਟਰ ਵੀ ਕੱਟਿਆ ਜਾਊ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈਗੀ ਹੈਗੀ।
ਹੈਗੀ ਹੈ ਜੀ, ਹੈਗੀ ਹੈ ਜੀ।
ਤੇ ਅੱਗੇ ਹੈਗਾ ਬਾਈ ਜੀ ਚੁਰੰਜਾ ਜ਼ੀਰੋ ਪੰਜ ਝੋਟਾ ਟਰੈਕਟਰ ਕਹਿ ਲਈ ਨਾ ਬਾਈ, ਫੋਰ ਬਾਈ ਫੋਰ ਚ ਆ, ਫੋਰ ਸਪੀਡ ਚ ਆ ਬਾਈ ਜੀ।
ਪੰਜ। ਲਿਮਟਿਡ ਟਰੈਕਟਰ ਹੈਗੇ ਵੀਰੇ, ਲਿਮਟਿਡ ਐਡੀਸ਼ਨ ਹੈਗਾ ਆਪਾਂ ਸਮਝੀਏ ਜੇ।
ਠੀਕ ਹੈ ਜੀ। ਹਾਂ, ਕਹਿ ਲਈਏ ਜੇਡੀ ਲਿੰਕ ਬਹੁਤ ਜ਼ਿਆਦਾ ਘੱਟ ਮਿਲਦਾ ਨਾ ਬਾਈ ਜੀ।
ਹਾਂਜੀ, ਮਿਲਦੇ ਨਹੀਂ ਵੀਰੇ, ਬਹੁਤ ਟਾਮੇ ਟੱਲੇ ਟਰੈਕਟਰ ਹੈਗੇ।
ਠੀਕ ਹੈ, ਠੀਕ ਹੈ ਬਾਈ ਜੀ, ਟਾਵੇਂ ਟੱਲੇ ਮਿਲਦੇ ਨੇਗੇ। ਸੀਆਰਡੀ ਚ ਆ ਬਾਈ ਜੀ ਇਹ?
ਨਹੀਂ ਵੀਰੇ, ਨਾਨ ਸੀਆਰਡੀ, ਮੈਕੋ ਪੰਪ। ਇੱਥੇ ਨਿਗਾਹ ਮਰਵਾ ਦੇ ਵੀਰੇ, ਮੈਕੋ ਪੰਪ।
ਠੀਕ ਹੈ ਜੀ। ਠੀਕ ਹੈ। ਲੈ ਬਾਈ ਜੀ, ਮੈਕੋ ਦੇ ਪੰਪ ਕਹਿੰਦੇ ਹੁੰਦੇ ਨਾ, ਕੱਟ ਮਾਰਿਆ ਕਰਨ ਨਾ, ਉਹ ਗੱਲ ਹੋ ਗਈ।
ਹਾਂਜੀ,
ਠੀਕ ਹੈ ਬਾਈ ਜੀ, ਤੇ ਬਾਕੀ ਦੇਖਦੇ ਹੁੰਦੇ ਫੋਰ ਬਾਈ ਫੋਰ ਚ ਹੈਗਾ, ਨਾਲ ਦੀ ਟਾਇਰ ਹੈਗੇ ਤੇ ਘੰਟੇ ਚੱਲੇ ਬਾਈ ਕਾਕੇ?
ਘੰਟੇ ਵੀਰੇ ਸੱਤ ਸੌ ਪੱਚੀ ਘੰਟੇ ਚੱਲਿਆ ਹੋਇਆ ਟਰੈਕਟਰ ਇਹ,
ਠੀਕ ਹੈ ਜੀ। ਜਿਹੜੇ ਬਾਈ ਜੀ ਤੁਹਾਨੂੰ ਇਹ ਸ਼ੋਰੂਮ ਰੂਮ ਚੋਂ ਟਰੈਕਟਰ ਮਿਲਣਗੇ ਨਾ, ਬਹੁਤ ਜ਼ਿਆਦਾ ਗਿਣਤੀ ਦੇ ਘੰਟੇ ਚੱਲੇ ਹੋਏ ਟਰੈਕਟਰ ਮਿਲਣਗੇ।
ਜੈਨੂਇਨ ਚੱਲਿਆ ਜੀ,
ਤੇ
ਸੱਤ ਸੌ ਪੱਚੀ ਘੰਟੇ ਚੱਲੇ ਵੀਰੇ। Synchromesh, electronic lift, adjustable steering ਤੇ ਗੇਅਰ ਪ੍ਰੋ, ਜਿੰਨੇ ਫੀਚਰ ਆਏ ਹੈਗੇ ਇਹ ਚ, ਇਹ ਮਾਡਲ ਚ, ਟੌਪ ਚ ਸਾਰੇ ਫੀਚਰ ਅਵੇਲੇਬਲ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਬਾਈ ਜੀ। ਤੇ ਇਹ ਟੋ ਠੀਕ ਹੈ ਜੀ, ਠੀਕ ਹੈ, ਕਨੋਪੀ ਲੱਗੀ ਹੋਈ ਹੈਗੀ।
ਓਰੀਜਨਲ ਪਲੇਟ ਲੱਗੀ ਹੋਈ ਹੈ ਵੀਰੇ ਟਰੈਕਟਰ ਤੇ ਵੇਟਾਂ 'ਚ, ਤੇ ਕਨੋਪੀ ਲੱਗੀ ਹੋਈ ਹੈ। ਹਾਂਜੀ, ਟਾਇਰ ਟਰੈਕਟਰ ਦੇ ਨਾਲ ਦੇ ਦੇਖ ਸਕਦੇ ਹੋ ਵੀ ਕਿੰਨੇ ਪਏ ਹੈਗੇ, ਅੱਸੀ ਪਚਾਸੀ ਪੈਸੇ ਟਾਇਰ ਪਏ ਟਰੈਕਟਰ ਦੇ, ਓਰੀਜਨਲ ਹੀ ਪਏ, ਰਿਮ ਰੂਮ ਸਭ ਓਰੀਜਨਲ ਆ ਵੀਰੇ ਟਰੈਕਟਰ ਦੇ।
ਬਾਕੀ ਤੁਸੀਂ ਦੇਖ ਸਕਦੇ ਵੀ। ਠੀਕ ਹੈ ਜੀ, ਓਰੀਜਨਲ ਹੀ ਪਿਆ ਗਿਆ ਨਾ ਬਾਈ। ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਬਾਰਾਂ ਲੱਖ ਰੁਪਏ ਵੀਰੇ।
ਠੀਕ ਹੈ, ਲੈ ਵੀ ਬਾਰਾਂ ਲੱਖ ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਨਤਾਨ ਹੋਈ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਜੇ ਜਿਵੇਂ ਬਾਈ ਨੇ ਆਖਿਆ ਸੀਗਾ ਆਪਣੇ ਕੋਲੇ ਨਾ ਨੱਬੇ ਹਾਰਸ ਪਾਵਰ ਤੱਕ ਟਰੈਕਟਰ ਅਵੇਲੇਬਲ ਨੇਗੇ।
ਸੋਨਾ ਦੀ
ਠੀਕ ਹੈ ਬਾਈ ਜੀ, ਕਨੋਪੀ ਛਾਤਰੀ ਲੱਗੀ, ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀ ਟਰੈਕਟਰ ਦੀ। ਟਰਬੋ ਵਾਲਾ ਟਰੈਕਟਰ ਆ, ਪੂਰਾ ਫੁੱਲ ਸੋਹਣਾ ਟਰੈਕਟਰ, ਪੂਰਾ ਫੁੱਲ ਨਵਾਂ, ਨੱਬੇ ਹਾਰਸ ਪਾਵਰ ਚ ਹੈਗਾ ਨਾ ਬਾਈ?
ਨੱਬੇ ਹਾਰਸ ਪਾਵਰ ਚ ਵੀਰੇ।
ਠੀਕ ਆ ਬਾਈ ਜੀ। ਤੇ ਫਰੰਟ ਵੀ ਬਾਈ ਗਲੀ ਇਹਨਾਂ ਦੇ ਟਾਇਰ ਵੱਡੇ ਨੇਗੇ ਨਾ ਜੀ?
ਵੀਰੇ ਸੱਤ ਸੌ ਪੈਂਤੀ ਦੇ ਆਉਂਦੇ ਬਾਰਾਂ ਦੇ ਟਾਇਰ ਅੱਗੇ, ਉਹ ਟਾਇਰ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਦੂਜੇ ਟਰੈਕਟਰ ਨਾਲੋਂ ਵੱਡੇ ਟਾਇਰ ਨੇ ਨਾ ਬਾਈ ਇਹਦੇ, ਖੁੱਲੇ ਵੀ ਹੈਗੇ।
ਹਾਂ ਹਾਂਜੀ ਵੀਰੇ, ਵੱਡੇ ਹੈਗੇ, ਬਾਰਾਂ ਚਾਰ ਚੌਵੀ ਦੇ ਟਾਇਰ ਇਹਦੇ, ਅਠਾਰਾਂ ਦੇ ਆ ਵੀਰੇ, ਕੰਪਾਈਨ ਵਾਲੇ ਟਾਇਰ ਆ ਬੈਕ ਇਹਦੇ।
ਠੀਕ ਹੈ ਜੀ। ਤੇ ਬੈਕ ਟਾਇਰ ਬਾਈ ਜੀ ਇਹਦੇ? ਠੀਕ ਹੈ ਜੀ, ਠੀਕ ਹੈ। ਲੈ ਵੀ ਬੈਕ ਟਾਇਰ ਹੈਗੇ ਨੇਗੇ ਅਠਾਰਾਂ ਦੇ, ਪੰਦਰਾਂ ਮਾਡਲ ਆ, ਫੁੱਲ ਸੋਹਣਾ ਟਰੈਕਟਰ ਹੈਗਾ। ਤੇ ਟਾਇਰ ਨਾਲ ਦੀ ਆ ਬਾਈ ਇਹਦੇ?
ਨਹੀਂ, ਟਾਇਰ ਵੀਰੇ ਦੁਬਾਰਾ ਦੇ ਹੈਗੇ।
ਠੀਕ ਹੈ ਜੀ। ਲੈ ਵੀ ਦੁਬਾਰਾ ਦੇ ਟਾਇਰ ਨੇਗੇ। ਤੇ ਡਿਮਾਂਡ ਬਈ ਜੀ ਇਹਦੀ?
ਡਿਮਾਂਡ ਵੀਰੇ ਇਹਦੀ ਅੱਠ ਲੱਖ ਤੇ ਪੰਤਾਲੀ ਹਜ਼ਾਰ ਹੈਗੀ।
ਠੀਕ ਹੈ ਜੀ। ਕਾ
ਇਹ ਵੀਰੇ ਮਿਲਦਾ ਨਹੀਂ ਟਰੈਕਟਰ, ਨੱਬੇ ਪਾਵਰ ਦਾ ਟਰੈਕਟਰ ਨਾ ਬਹੁਤ ਘੱਟ ਕੰਪਨੀ ਚ ਆਉਂਦਾ।
ਠੀਕ ਹੈ, ਜ ਕਹਿ ਲਈਏ ਆਪਾਂ ਜੇ ਕਾਕੇ ਜੱਸ ਜਾਂ ਨੋ ਇਹਦੀ?
ਜੈਸ ਨੂੰ ਵੀਰੇ ਮੌਕੇ ਤੇ ਹੋ ਜੂਗੀ, ਮਾਨਤਾਨ ਹੋ ਜੂ। ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਠੀਕ ਆ, ਠੀਕ ਆ, ਟਰੈਕਟਰ ਵੀ ਕੱਟਾ ਜਾਊ।
ਪੰਜਾਬ ਨੰਬਰ ਹੈ ਟਰੈਕਟਰ, ਪਹਿਲੇ ਨਾਮ ਟਰੈਕਟਰ ਕੱਟ ਲਾਂਗੇ ਵਿੱਚ ਵੀਰੇ, ਲੋਨ ਵੀ ਹੋ ਜੂ ਤੇ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ।
ਮੇਨ ਲੋਕੇਸ਼ਨ ਵੀਰੇ ਹੰਡਿਆਇਆ ਪਿੰਡ ਆਪਣਾ, ਇੱਥੋਂ ਸਟੈਂਡਰਡ ਚੌਂਕ ਤੋਂ ਡੇਢ ਕੁ ਕਿਲੋਮੀਟਰ ਤੇ ਰੇਲਵੇ ਸਟੇਸ਼ਨ ਤੋਂ ਅੱਧਾ ਕਿਲੋਮੀਟਰ, ਆਊਟਲੈਟ ਤੋਂ ਵੀ ਡੇਢ ਕੁ ਕਿਲੋਮੀਟਰ, ਬਸ ਇੰਨੀ ਕੁ ਦੂਰ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਬਾਈ ਜੀ। ਤੇ ਬਾਕੀ ਅੰਦਰ ਨਿਗਾਹ ਮਰਵਾ ਦੇ ਬਾਈ ਜੀ, ਅੰਦਰ ਵੀ ਅੱਜ ਸਟਾਕ ਪੂਰਾ ਫੁੱਲ ਹੈਗਾ। ਠੀਕ ਆ ਬਾਈ ਜੀ, ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਹੋਇਆ ਤਾਂ ਸਾਹਮਣੇ ਬੈਨਰ ਤੇ ਨਿਗਾਹ ਮਰਵਾ ਦੇ ਬਾਈ ਜੀ, ਤੇ ਬਾਬਾ ਟਰੈਕਟਰ ਸੇਲ ਪਰਚੇਜ ਤੇ ਆ ਕੇ ਖਰੀਦ ਸਕਦੇ ਹੋਗੇ। ਠੀਕ ਹੈ ਬਾਈ ਕਾਕੇ, ਬਹੁਤ ਬਹੁਤ ਧੰਨਵਾਦ ਤੇ ਗੱਲ ਕਰਕੇ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਮਿਲਦੇ ਅਗਲੀ ਵੀਡੀਓ ਨਾਲ, ਧੰਨਵਾਦ, ਸਤਿ ਸ਼੍ਰੀ ਅਕਾਲ।